ਗੁਰਬਚਨ ਸਿੰਘ ਭੁੱਲਰ ਦੀ ਕਹਾਣੀ ਰੇਸ਼ਮ ਦੀ ਛੋਹ ਅਤੇ ਬੋਰੇ ਦਾ ਘਾਸਾ। ਹਜ਼ਾਰ ਹੀਲੇ ਸੰਗੂ ਨੇ ਕੀਤੇ ਕਿ ਅੱਜ ਉਹਦਾ ਮਨ ਕਹਿ ਦੇਵੇ, "ਚੱਲ ਕੀ ਐ, ਸਤਿਨਾਮ ਆਖ ਕੇ ਛਕ ਲੈ।" ਪਰ ਉਹਦੇ ਅੰਦਰੋਂ ਇਹ ਹੁੰਗਾਰਾ ਨਾ ਆਇਆ। ਕਿੰਨੇ ਮਹੀਨੇ ਉਹਨੂੰ ਬਾਬਾ ਮੋਦਨ ਸਿੰਘ ਨਾਲ ਸੀਰੀ ਰਲਿਆਂ ਹੋ ਗਏ ਸਨ। ਪਹਿਲੇ ਦਿਨ ਤੋਂ ਹੀ ਉਹ ਵੇਖ ਰਿਹਾ ਸੀ ਕਿ ਰੋਟੀ ਉਹਨੂੰ ਸਾਰੇ ਟੱਬਰ ਤੋਂ ਵੱਖਰੀ ਦਿੱਤੀ ਜਾਂਦੀ ਸੀ। ਹਾੜ੍ਹਾਂ ਵਿੱਚ ਛੋਲੇ ਅਤੇ ਸਿਆਲਾਂ ਵਿੱਚ ਬਾਜਰਾ ਉਸ ਇਕੱਲੇ ਲਈ ਪਿਹਾਇਆ ਜਾਂਦਾ। ਘਰ ਦੇ ਸਾਰੇ ਜੀਆਂ ਲਈ ਬਾਰਾਂ ਮਹੀਨੇ ਕਣਕ ਦੇ ਫੁਲਕੇ ਪੱਕਦੇ। ਨਿੱਤ ਸੰਗੂ ਕਚੀਚੀ ਲੈਂਦਾ, ਨਿੱਤ ਹੀ ਉਹਦਾ ਅੰਦਰਲਾ "ਚੱਲ ਕੀ ਐ, ਸਤਿਨਾਮ ਆਖ ਕੇ ਛਕ ਲੈ" ਦੀ ਸਲਾਹ ਦਿੰਦਾ। ਉਹ ਨੀਵੀਂ ਪਾ ਕੇ ਸੁੱਕੀਆਂ ਬੁਰਕੀਆਂ ਸੰਗੂ ਹੇਠਾਂ ਧੱਕਣ ਲੱਗਦਾ। ਪਰ ਅੱਜ ਜਦੋਂ ਉਹ ਇਹ ਸਲਾਹ ਲੈਣ ਲਈ ਆਪਣੇ ਅੰਦਰਲੇ ਨੂੰ ਮਨਾ ਰਿਹਾ ਸੀ, ਤਦ ਵੀ ਮਨ ਇਨਕਾਰੀ ਸੀ। ਜਿਸ ਦਿਨ ਉਹਨੇ ਸੀਰ ਦੀ ਲਿਖਤ ਬਹੀ ਉੱਤੇ ਗਵਾਹਾਂ ਸਾਹਮਣੇ ਕੀਤੀ ਸੀ, ਸੰਗੂ ਨੇ ਦੋ ਝਰੀਟਾਂ ਇਹ ਵੀ ਮਾਰਨ ਲਈ ਕਿਹਾ ਸੀ ਕਿ ਕਿਸੇ ਅਚਾਨਕ ਲੋੜ ਸਮੇਂ ਉਹਨੂੰ ਵੀਹ-ਪੰਜਾਹ ਰੁਪਏ ਉਧਾਰੇ ਮਿਲ ਸਕਣ। ਪਰ ਬਾਬਾ ਮੋਦਨ ਸਿੰਘ ਨੇ ਹੱਸ ਕੇ ਗੱਲ ਟਾਲ ਦਿੱਤੀ ਸੀ, "ਉਹ ਸੀਰੀ ਘਰ ਦਾ ਜੀਅ ਹੁੰਦਾ। ਜੇ ਤੈਨੂੰ ਲੋੜ ਪਈ ਤਾਂ ਆਪਾਂ ਦੇਵਾਂਗੇ। ਕਮਲਿਆ, ਲਿਖਤ ਕਰਾਈ ਤੋਂ ਕੀ ਬਹੁਤਾ ਕੁਛ ਐ?" ਨਾਲ ਹੀ ਗਵਾਹਾਂ ਨੇ ਮੋਦਨ ਸਿੰਘ ਦੀ ਹਾਂ ਵਿੱਚ ਹਾਂ ਮਿਲਾ ਦਿੱਤੀ ਸੀ। ਸੰਗੂ ਚੁੱਪ ਹੋ ਗਿਆ। ਘਰ ਦਾ ਜੀਅ? ਘਰ ਦਾ ਜੀਅ ਤਾਂ ਉਹਨੇ ਇੱਕ ਦੋ ਦਿਨਾਂ ਵਿੱਚ ਹੀ ਵੇਖ ਲਿਆ ਸੀ। ਉਹਨੂੰ ਨਹੀਂ ਸੀ ਸਮਝਿਆ ਜਾ ਰਿਹਾ। ਅੱਜ ਜਦੋਂ ਆਂਤਾਂ ਦੀ ਬਿਮਾਰ ਪਈ ਮਾਂ ਦੇ ਓਹੜ-ਪੋਹੜ ਲਈ ਵੀਹ ਰੁਪਈਏ ਮੰਗੇ ਸਨ, ਤਾਂ ਵੀ ਮੋਦਨ ਸਿੰਘ ਉੱਕਾ ਹੀ ਮੁੱਕਰ ਗਿਆ ਸੀ। ਉਹ ਕਹਿੰਦਾ ਸੀ, ਉਹ ਸੀਰੀ ਰਲਾਉਣ ਸਮੇਂ ਹੀ ਸੰਗੂ ਨੂੰ ਬੜਾ ਕੁਝ ਦੇ ਬੈਠਾ ਸੀ। ਜਦੋਂ ਸੰਗੂ ਨੇ ਗਵਾਹਾਂ ਸਾਹਮਣੇ ਜ਼ਬਾਨੀ ਕੀਤੀ ਗੱਲ ਦਾ ਚੇਤਾ ਕਰਵਾਇਆ ਤਾਂ ਮੋਦਨ ਸਿੰਘ ਨੇ ਇਹ ਆਖ ਕੇ ਝੇੜਾ ਹੀ ਨਿਬੇੜ ਦਿੱਤਾ, "ਉਹ ਗੱਲ ਤਾਂ ਕਿਸੇ ਅਚਾਨਕ ਆ ਪਈ ਲੋੜ ਦੀ ਸੀ। ਉਹ ਤੇਰੀ ਮਾਂ ਤਾਂ ਸਦਾ ਹੀ ਬਿਮਾਰ ਰਹਿੰਦੀ ਆ।" ਸੰਗੂ ਨੂੰ ਕ੍ਰੋਧ ਤਾਂ ਬੜਾ ਚੜ੍ਹਿਆ, ਪਰ ਉਹਦੀ ਪੇਸ਼ ਨਾ ਕੋਈ ਗਈ। ਉਹ ਉਸੇ ਤਰ੍ਹਾਂ ਭਰਿਆ ਪੀਤਾ ਹੀ ਹਲ ਹੱਕ ਕੇ ਖੇਤ ਤੁਰ ਗਿਆ। ਕਰਨੈਲ ਨੂੰ ਹਾਕ ਵੀ ਉਹਨੇ ਨਾ ਮਾਰੀ। ਪਿੱਛੋਂ ਆ ਕੇ ਜਦ ਕਰਨੈਲ ਕੰਮ ਉੱਤੇ ਲੱਗਿਆ ਤਾਂ ਸੰਗੂ ਦਾ ਜੀਅ ਕੀਤਾ ਕਿ ਉਹਨੂੰ ਦੱਸੇ ਕਿਵੇਂ ਉਹਦੇ ਪਿਓ ਨੇ ਮੰਜੇ 'ਤੇ ਪਈ ਉਹਦੀ ਮਾਂ ਦੀ ਦਵਾਈ-ਬੂਟੀ ਖਾਤਰ ਵੀ ਧੇਲਾ ਉਧਾਰ ਦੇਣੋਂ ਨਾਂਹ ਕਰ ਦਿੱਤੀ ਸੀ। ਪਰ ਜੋ ਕੁਝ ਅੱਜ ਉਹਦੇ ਮਨ ਵਿੱਚ ਪੱਕ ਰਿਹਾ ਸੀ, ਇਸ ਸ਼ਿਕਾਇਤ ਨਾਲ ਵੀ ਉਹਨੇ ਠੰਡਾ ਨਹੀਂ ਸੀ ਹੋਣਾ। ਉਹਨੂੰ ਇਹ ਵੀ ਪਤਾ ਸੀ ਕਿ ਅਜਿਹੀਆਂ ਗੱਲਾਂ ਵਿੱਚ ਪਰਿਵਾਰ ਦਾ ਕੋਈ ਜੀਅ ਮੋਦਨ ਸਾਹਮਣੇ ਬੋਲਣ ਦਾ ਜੇਰਾ ਨਹੀਂ ਸੀ ਕਰਦਾ।
ਚੁੱਪ ਕੀਤਾ ਸੰਗੂ ਹਲ ਪਿੱਛੇ ਤੁਰਦਾ ਰਿਹਾ। ਕਰਨੈਲ ਵੱਲੋਂ ਇੱਕ ਦੋ ਵਾਰ ਚੁੱਪ ਦਾ ਕਾਰਨ ਪੁੱਛੇ ਜਾਣ 'ਤੇ ਵੀ ਉਹ ਹਾਂ-ਹੂੰ ਕਰਕੇ ਟਲ ਗਿਆ। ਵੱਡਾ ਗੁੱਸਾ ਉਹਨੂੰ ਇਸ ਗੱਲ ਦਾ ਸੀ ਕਿ ਮੋਦਨ ਦੇ ਘਰ ਅੱਗ ਲਾਈ ਨਹੀਂ ਸੀ ਲੱਗਦੀ। ਉਹਦੇ ਘਰ ਖਾਤਰ ਆਪ ਸੰਗੂ ਕਿਵੇਂ ਜਾਨ ਵਾਰ ਕੇ ਵਿੱਤੋਂ ਵੱਧ ਮਿਹਨਤ ਕਰਨ ਦਾ ਆਦੀ ਸੀ, ਪਰ ਫੇਰ ਵੀ ਉਹਦੀ ਕੀਮਤ ਵੀਹ ਰੁਪਇਆਂ ਦੇ ਉਧਾਰ ਜਿੰਨੀ ਵੀ ਨਹੀਂ ਸਮਝੀ ਜਾ ਰਹੀ ਸੀ। "ਸਾਲੇ ਸਰਦਾਰੀਆਂ ਦੇ," ਉਹਨੇ ਮੂੰਹ ਹੀ ਮੂੰਹ ਵਿੱਚ ਆਖਿਆ ਅਤੇ ਜੀਭ ਉੱਤੇ ਆਈ ਕੁੜੱਤਣ ਨੂੰ ਬਾਹਰ ਥੁੱਕ ਦਿੱਤਾ। ਰੋਟੀ ਆਈ ਤੇ ਕਰਨੈਲ ਨੇ ਸੰਗੂ ਦੀਆਂ ਰੋਟੀਆਂ ਉਹਦੇ ਹੱਥ ਉੱਤੇ ਧਰ ਦਿੱਤੀਆਂ ਤੇ ਆਪ ਚਾਦਰੇ ਦੇ ਲੜ ਉੱਤੇ ਰੱਖ ਕੇ ਰੋਟੀ ਖਾਣ ਵਾਲੇ ਨੂੰ ਘਰ ਮੋੜ ਦਿੱਤਾ। ਉਹਨੂੰ ਅਜੇ ਬਹੁਤੀ ਭੁੱਖ ਨਹੀਂ ਸੀ। ਆਪਣੀ ਰੋਟੀ ਵਲੇਟ ਕੇ ਉਹਨੇ ਬੇਰੀ ਦੀ ਟਾਹਣੀ ਨਾਲ ਟੰਗ ਦਿੱਤੀ। ਦਾਤੀ, ਰੱਸਾ ਤੇ ਬੋਤਾ ਲੈ ਕੇ ਅਗਲੇ ਖੇਤੋਂ ਚਾਰਾ ਲੈਣ ਤੁਰ ਗਿਆ। ਸੰਗੂ ਦੇ ਅੰਦਰ ਉੱਠਦਾ ਉਬਾਲ ਤਿੱਖਾ ਹੋ ਗਿਆ। ਉਹਦੀ ਹਿੱਕ ਵਿੱਚ ਜਿਵੇਂ ਕੋਈ ਹੁੱਜਾਂ ਮਾਰਨ ਲੱਗ ਪਿਆ ਸੀ। ਉਹਨੇ ਉੱਠ ਕੇ ਬੇਰੀ ਨਾਲੋਂ ਕਰਨੈਲ ਦੀਆਂ ਰੋਟੀਆਂ ਲਾਹ ਲਈਆਂ। ਕਣਕ ਦੇ ਪਤਲੇ-ਪਤਲੇ ਫੁਲਕਿਆਂ ਵਿਚਾਲੇ ਆਲੂ-ਗੋਭੀ ਦੀ ਭੁੰਨਵੀਂ ਸਬਜ਼ੀ ਰੱਖੀ ਹੋਈ ਸੀ। ਇੱਕ ਪਲ ਲਈ ਉਹਦੇ ਮੂੰਹ ਵਿੱਚ ਪਾਣੀ ਆ ਗਿਆ, ਪਰ ਰੋਹ ਨਾਲ ਤਵੇ ਵਾਂਗ ਤਪਦੀ ਜੀਭ ਉੱਤੇ ਆ ਕੇ ਸੁੱਕ ਗਿਆ। ਉਹਨੇ ਆਪਣੀ ਝੋਲੀ ਵੱਲ ਵੇਖਿਆ। ਬਾਜਰੇ ਦੇ ਰੋਟ ਅਤੇ ਉੱਤੇ ਪਾਣੀ ਦਾ ਛਿੱਟਾ ਦੇ ਕੇ ਘਸਾਈਆਂ ਹੋਈਆਂ ਲੂਣ-ਮਿਰਚਾਂ। ਉਹਦੇ ਅੰਦਰੋਂ ਘਿਰਣਾ ਭਰੇ ਕ੍ਰੋਧ ਦੀ ਇੱਕ ਧੁਰਤੜੀ ਉੱਠੀ, ਜੋ ਕੰਗਰੋੜ ਵਿੱਚ ਦੀ ਹੋ ਕੇ ਗਿੱਚੀ ਅਤੇ ਸਿਰ ਨੂੰ ਸੇਕਦੀ ਸ਼ਿਵਜੀ ਦੀ ਗੰਗਾ ਵਾਂਗ ਜੂੜੇ ਵਿੱਚੋਂ ਬਾਹਰ ਨਿਕਲ ਗਈ। ਕਣਕ ਦੇ ਫੁਲਕੇ ਜਿਵੇਂ ਰੇਸ਼ਮ ਦੀ ਛੋਹ ਅਤੇ ਬਾਜਰੇ ਦੇ ਰੋਟ ਜਿਵੇਂ ਬੋਰੇ ਦਾ ਘਾਸਾ। ਸੰਗੂ ਸੋਚ ਰਿਹਾ ਸੀ ਕਿ ਹੁਣ ਕੀ ਕਰੇ ਤਾਂ ਕੀ ਕਰੇ, ਤੇ ਫਿਰ ਉਹਨੂੰ ਇੱਕਦਮ ਜਿਵੇਂ ਕੋਈ ਫੁਰਨਾ ਫੁਰਿਆ। ਉਹਦੀ ਬੇਵੱਸੀ ਜਾਂਦੀ ਰਹੀ। ਉਹ ਚੁਟਕੀ ਮਾਰ ਕੇ ਕਾਹਲੀ ਨਾਲ ਉੱਠਿਆ। ਕਣਕ ਦੇ ਫੁਲਕੇ ਉਹਨੇ ਵੱਡੇ ਬਲਦ ਦੇ ਸਿੰਗਾਂ ਵਿੱਚ ਟੰਗ ਦਿੱਤੇ, ਬਾਜਰੇ ਦੇ ਰੋਟ ਵਹਿੜਕੇ ਦੇ ਸਿੰਗਾਂ ਵਿੱਚ ਅਤੇ ਉਹਨੂੰ ਟਚਕਾਰੀ ਮਾਰ ਕੇ ਪਿੰਡ ਦੇ ਰਾਹ ਪੈ ਗਿਆ। ਸੱਥ ਵਿੱਚ ਤਖ਼ਤਪੋਸ਼ ਉੱਤੇ ਬੈਠੇ ਲੋਕ ਸ਼ਤਰੰਜ ਖੇਡ ਰਹੇ ਸਨ ਅਤੇ ਖੇਡਦਿਆਂ ਨੂੰ ਵੇਖ ਰਹੇ ਸਨ। ਉਹਨਾਂ ਦੇ ਵਿੱਚ ਹੀ ਬਾਬਾ ਮੋਦਨ ਸਿੰਘ ਸੀ। ਬਲਦ ਸੰਗੂ ਨੇ ਸੱਥ ਅੱਗੇ ਖੜ੍ਹੇ ਕਰ ਦਿੱਤੇ। ਉਹ ਅੰਦਰੋਂ ਸਾਰਿਆਂ ਨੂੰ ਬੁਲਾ ਲਿਆਇਆ ਅਤੇ ਬੋਲਿਆ, "ਵੇਖੋ ਬਈ ਪੰਚਾਇਤੋ, ਤੁਸੀਂ ਮੇਰੇ ਮਾਪੇ। ਫਿਰ ਸਾਰੇ ਕਹਿ ਦਿੰਦੇ ਆ ਬਈ ਸੀਰੀ ਮਾੜੇ ਹੁੰਦੇ ਆ, ਐਵੇਂ ਮਾਲਕਾਂ ਨੂੰ ਬਦਨਾਮ ਕਰਦੇ ਰਹਿੰਦੇ ਆ। ਛੇ ਮਹੀਨੇ ਹੋ ਗਏ ਵੇਖਦੇ ਨੂੰ। ਸਾਰਾ ਟੱਬਰ ਖਾਂਦਾ ਆ ਫੁਲਕੇ ਤੇ ਸਬਜ਼ੀ। ਮੈਨੂੰ ਮਿਲਦੇ ਆ ਮਿਰਚੇ ਭੁੱਕੀਆਂ ਵਾਲੇ ਰੋਟ। ਵਹੀ ਉੱਤੇ ਬਰਾਬਰ ਦਾ ਰੋਟੀ ਟੁੱਕ ਦੀ ਲਿਖਤ ਹੋਈ ਐ ਕਿ ਨਹੀਂ, ਦੱਸੋ ਮੈਨੂੰ, ਕਰੋ ਨਿਆਂ।"
ਚੁਫੇਰੇ ਚੁੱਪ ਵਰਤ ਗਈ। ਇੱਕ ਅਨੋਖਾ ਕੁਝ ਸਭ ਦੇ ਸਾਹਮਣੇ ਵਾਪਰ ਰਿਹਾ ਸੀ। ਮੋਦਨ ਸਿੰਘ ਦੇ ਸਿਰ ਵਿੱਚ ਸੌ ਤੌੜਾ ਪਾਣੀ ਦਾ ਪੈ ਗਿਆ, ਪਰ ਉਹ ਵੇਲਾ ਸੰਭਾਲਦਿਆਂ ਅੰਦਰੋਂ ਕੰਬ-ਕੰਬ ਜਾਂਦੇ ਬੋਲਾਂ ਵਿੱਚ ਗੜਕਾ ਮਾਰ ਕੇ ਬੋਲਿਆ, "ਓ ਭਾਈ, ਰੋਜ਼ ਬਰਾਬਰ ਦੀ ਹੀ ਦਿੰਦੇ ਆਂ, ਅੱਜ ਕਣਕ ਦਾ ਆਟਾ ਥੋੜ੍ਹਾ ਹੋਊ, ਜੇ ਬਾਜਰੇ ਦੀਆਂ ਪਕਾ ਲਈਆਂ। ਇੱਕ ਦਿਨ ਨਾਲ ਤੇਰੇ ਪਲੇਗ ਤਾਂ ਨਹੀਂ ਪੈ ਗਈ ਸਹੁਰਿਆ?" "ਅੱਜ ਕਿਉਂ? ਮੈਨੂੰ ਗਊ ਵਾਲੀ ਸਹੁੰ ਆ ਜੇ ਇਹਨਾਂ ਦੇ ਘਰੋਂ ਕਦੇ ਕਣਕ ਦੀ ਇੱਕ ਵੀ ਖਾਧੀ ਹੋਵੇ।" ਸੰਗੂ ਰੋਹ ਨਾਲ ਕੰਬਦੀ ਆਵਾਜ਼ ਵਿੱਚ ਬੋਲਿਆ। ਉਹਦਾ ਸੌਲਾ ਭਖ ਗਿਆ ਸੀ। "ਓਏ ਕੋਈ ਨੀ ਬਈ, ਘਬਰਾਈਦਾ ਨੀ। ਬਾਜਰਾ ਕੀ ਮਾੜਾ ਹੁੰਦਾ ਏ ਕਮਲਿਆ? ਅੰਨ ਭਗਵਾਨ ਐ, ਰੱਬ ਦਾ ਸ਼ੁਕਰ ਕਰੀਏ ਤੇ ਸਤਿਨਾਮ ਆਖ ਕੇ ਛਕ ਲਈਏ।" ਵਿੱਚੋਂ ਹੀ ਕਿਸੇ ਨੇ ਸੰਗੂ ਨੂੰ ਉਪਦੇਸ਼ ਦਿੱਤਾ। ਰਾਣੀ ਨੂੰ ਅੱਗਾ ਢੱਕਣ ਲਈ ਭਲਾ ਕੌਣ ਕਹਿੰਦਾ? ਸਤਿਨਾਮ ਆਖ ਕੇ ਕਿਵੇਂ ਛਕ ਲਈਏ? ਵੇਖਾਂ, ਇਹਨਾਂ ਦਾ ਟੱਬਰ ਖਾਇਆ ਕਰੇ ਇਸ ਅੰਨ ਭਗਵਾਨ ਨੂੰ। ਸੰਗੂ ਨੇ ਬਾਜਰੇ ਦੀਆਂ ਠੀਕਰੀਆਂ ਵਰਗੀਆਂ ਰੋਟੀਆਂ ਸਾਰਿਆਂ ਦੇ ਵਿਚਾਲੇ ਸੁੱਟ ਦਿੱਤੀਆਂ ਅਤੇ ਕਣਕ ਦੇ ਫੁਲਕੇ ਬਲਦਾਂ ਦੇ ਮੂੰਹ ਵਿੱਚ ਦੇ ਕੇ ਉਹਨਾਂ ਨੂੰ ਬਾਹਰਲੇ ਘਰ ਬੰਨ੍ਹਣ ਤੁਰ ਗਿਆ। ਰਾਹ ਵਿੱਚ ਉਹਨੂੰ ਲੱਗਿਆ ਜਿਵੇਂ ਉਹਦੇ ਪਿੰਡੇ ਉੱਤੇ ਬੋਰੇ ਵਰਗੇ ਖੱਦਰ ਦੀ ਥਾਂ ਰੇਸ਼ਮ ਪੈ ਗਿਆ ਹੋਵੇ, ਕੂਲਾ ਰੇਸ਼ਮ, ਤੇ ਉਹ ਮੁਸਕਰਾ ਪਿਆ। ਉਹਦੇ ਮਨ ਨੂੰ ਅੱਜ ਉਹ ਡੂੰਘੀ ਸ਼ਾਂਤੀ ਅਨੁਭਵ ਹੋ ਰਹੀ ਸੀ, ਜੋ ਆਏ ਸਾਲ ਤਲਵੰਡੀ ਦੀ ਵਿਸਾਖੀ ਦਾ ਇਸ਼ਨਾਨ ਕਰਕੇ ਹੋਇਆ ਕਰਦੀ ਸੀ। "ਐਵੇਂ ਸਾਲਾ ਕਮਲਾ," ਇਕੱਠ ਵਿੱਚੋਂ ਅੰਦਰੋਂ ਖੁਸ਼ ਹੋ ਕੇ ਕਈਆਂ ਨੇ ਉਤਲੇ ਮਨੋਂ ਆਖਿਆ। ਬਾਬਾ ਮੋਦਨ ਸਿੰਘ ਨੂੰ ਧਰਤੀ ਵੇਹਲ ਨਹੀਂ ਦੇ ਰਹੀ ਸੀ। ਉਹਨੇ ਖਿਸਕਣ ਵਿੱਚ ਹੀ ਭਲਾ ਸਮਝਿਆ। ਉਹਦੇ ਪਿੱਠ ਪਿੱਛੇ ਕਈਆਂ ਨੇ ਘੁਸਰ-ਮੁਸਰ ਕੀਤੀ, "ਕਰਦੇ ਤਾਂ ਇਹ ਸਾਲੇ ਪਹਿਲੇ ਦਿਨ ਤੋਂ ਹੀ ਐਵੇਂ ਆ, ਅੱਜ ਚੰਗੀ ਹੋਈ ਸਗੋਂ।" ਘਰ ਆ ਕੇ ਮੋਦਨ ਸਿੰਘ ਦਾ ਜੀਅ ਕੀਤਾ ਕਿ ਸਾਰੇ ਟੱਬਰ ਨੂੰ ਰੱਜ ਕੇ ਗਾਲ੍ਹਾਂ ਦੇਵੇ, ਪਰ ਟੱਬਰ ਦਾ ਵੀ ਕੀ ਕਸੂਰ ਸੀ? ਕਿੰਨੇ ਹੀ ਸਾਲਾਂ ਤੋਂ ਉਹ ਸੀਰੀਆਂ ਨਾਲ ਇਸੇ ਤਰ੍ਹਾਂ ਕਰਦੇ ਆ ਰਹੇ ਸਨ। ਕਿਸੇ ਨੇ ਕਦੇ ਉਜ਼ਰ ਕਰਨ ਦਾ ਜੇਰਾ ਨਹੀਂ ਸੀ ਕੀਤਾ। ਅੱਜ ਖ਼ਬਰੇ ਕੀ ਲੋਹੜਾ ਵੱਜ ਗਿਆ ਸੀ। ਉਹ ਕੁਝ ਨਾ ਬੋਲਿਆ, ਚੁੱਪ ਕੀਤਾ ਜਾ ਕੇ ਚੁਬਾਰੇ ਲੰਮਾ ਸੌਂ ਗਿਆ। ਅੱਜ ਪਹਿਲਾ ਮੌਕਾ ਸੀ, ਉਹਦੀ ਹੇਠੀ ਸਾਰੇ ਪਿੰਡ ਸਾਹਮਣੇ ਭਰੀ ਸੱਥ ਵਿੱਚ ਹੋਈ ਸੀ ਅਤੇ ਹੋਈ ਵੀ ਇੱਕ ਕਮੀਣ ਦੇ ਹੱਥੋਂ ਸੀ। ਉਹਨੂੰ ਆਪਣੇ ਪਝੱਤਰ ਸਾਲਾ ਜ਼ਿੰਦਗੀ ਦੀਆਂ ਕਈ ਗੱਲਾਂ ਚੇਤੇ ਆਈਆਂ। ਉਹਨੇ ਕੀ-ਕੀ ਨਹੀਂ ਸੀ ਕੀਤਾ, ਪਰ ਕਦੇ ਵੀ ਕੋਈ ਉਹਦੇ ਸਾਹਮਣੇ ਕੁਸਕਿਆ ਤੱਕ ਨਹੀਂ ਸੀ। ਇੱਕ ਸਾਲ ਦੇਬਾ ਮਜ਼੍ਹਬੀ ਉਹਦੇ ਨਾਲ ਸੀਰੀ ਸੀ। ਉਹਨੂੰ ਆਂਤਾਂ ਦਾ ਤਾਪ ਚੜ੍ਹਿਆ ਹੋਇਆ ਸੀ। ਮੋਦਨ ਸਿੰਘ ਨੇ ਉਹਨੂੰ ਹਲ ਜੋੜਨ ਲਈ ਆਖਿਆ। ਉਹਨੇ ਅਜੇ ਪੂਰੀ ਨਾਂਹ ਵੀ ਨਹੀਂ ਕੀਤੀ ਸੀ, ਬੱਸ ਤਰਲੇ ਦੇ ਸ਼ਬਦ ਬੁੱਲ੍ਹਾਂ ਉੱਤੇ ਲਿਆਂਦੇ ਹੀ ਸਨ ਕਿ ਮੋਦਨ ਸਿੰਘ ਦੇ ਹੱਥ ਵਿੱਚ ਜਿਹੜੀ ਸੋਟੀ ਸੀ, ਉਹ ਹੋਈ ਠਾਹ ਕਰਕੇ ਦੇਬੇ ਉੱਤੇ ਵਰ੍ਹੀ ਅਤੇ ਉਹਦੀ ਹੱਡੀ ਤਿੜਕ ਗਈ।
ਉਹ ਕਿੰਨੇ ਹੀ ਦਿਨ ਟੁੱਟੀ ਹੋਈ ਖੱਬੀ ਬਾਂਹ ਨਾਲ ਨਰਕ ਭੋਗਦਾ ਅਤੇ ਸੱਜੇ ਹੱਥ ਨਾਲ ਕੰਮ ਕਰਦਾ ਰਿਹਾ ਸੀ। ਮੁੜ ਕੇ ਉਹਨੇ ਕਦੇ ਕਿਸੇ ਵੀ ਹਾਲਤ ਵਿੱਚ ਕੰਮ ਤੋਂ ਇਨਕਾਰ ਕਰਨ ਦੀ ਹਿੰਮਤ ਨਹੀਂ ਸੀ ਕੀਤੀ। ਉਹਦੇ ਸੀਰੀਂ ਚੰਦੇ ਦਾ ਨਵਾਂ-ਨਵਾਂ ਵਿਆਹ ਹੋਇਆ ਸੀ। ਫੁੱਲਾਂ ਵਾਲਾ ਸੂਟ ਅਤੇ ਮੁਲੰਮੇ ਵਾਲੀਆਂ ਟੂਮਾਂ ਪਾ ਕੇ ਬਿਸ਼ਨੀ ਬਾਹਰਲੇ ਘਰ ਦੀਆਂ ਖੁਰਲੀਆਂ ਨੂੰ ਮਿੱਟੀ ਲਾਉਣ ਲਈ ਆਈ। ਉਹ ਮੋਦਨ ਸਿੰਘ ਨੂੰ ਵਾਹਵਾ ਲੱਗੀ। ਉਹਨੇ ਨਿਰਣਾ ਕੀਤਾ, ਮੁਫ਼ਤ ਦੇ ਭਾਅ ਬਿਸ਼ਨੀ ਕੋਈ ਮਾੜੀ ਨਹੀਂ ਸੀ। ਉਹ ਉਹਨੂੰ ਬਾਹੋਂ ਖਿੱਚ ਕੇ ਤੂੜੀ ਵਾਲੇ ਅੰਦਰ ਲੈ ਗਿਆ। ਪਿੱਛੋਂ ਮੋਦਨ ਸਿੰਘ ਦਾ ਦਿਲ ਤਾਂ ਇੱਕ ਪਲ ਲਈ ਹੇਠਾਂ ਨੂੰ ਗਿਆ ਕਿ ਬਿਸ਼ਨੀ ਕਿਤੇ ਚੰਦੇ ਨੂੰ ਹੀ ਨਾ ਦੱਸ ਦੇਵੇ, ਪਰ ਹੋਇਆ ਕੁਝ ਵੀ ਨਾ। ਗੱਲ ਉੱਤੇ ਗੱਲ ਉਹਦੇ ਚੇਤੇ ਆ ਰਹੀ ਸੀ। ਕਦੇ ਕੋਈ ਧਰਤੀ ਨਹੀਂ ਸੀ ਹਿੱਲੀ, ਕਦੇ ਕੋਈ ਅਸਮਾਨ ਨਹੀਂ ਸੀ ਪਾਟਿਆ ਤੇ ਅੱਜ ਐਵੇਂ ਨਿੱਕੀ ਜਿਹੀ ਗੱਲ ਕਾਰਨ ਉਹ ਕੱਖੋਂ ਹੌਲਾ ਹੋ ਗਿਆ ਸੀ। ਸ਼ਾਇਦ ਉਹਦੇ ਸਦਾ ਇਉਂ ਮਨਮਰਜ਼ੀ ਮਾਣਨ ਦਾ ਹੀ ਅਸਰ ਸੀ ਕਿ ਉਹ ਪਝੱਤਰ ਸਾਲ ਤੋਂ ਟੱਪ ਜਾਣ ਉੱਤੇ ਵੀ ਨਰੋਆ ਪਿਆ ਸੀ। ਅੱਖਾਂ ਸਨ ਕਿ ਉੱਚੇ ਟਿੱਬੇ ਤੋਂ ਖੜ੍ਹੀ ਟਾਹਲੀ ਵਾਲੇ ਖੇਤ ਫਿਰਦੇ ਬੰਦੇ ਨੂੰ ਪਛਾਣ ਲੈਂਦਾ। ਕੰਨ ਸਨ ਕਿ ਚਿੜੀ ਫੜਕੀ ਨਹੀਂ ਤੇ ਉਹਨੇ ਲਲਕਾਰਾ ਮਾਰਿਆ ਨਹੀਂ। ਦੰਦਾਂ ਦੀਆਂ ਪਾਲਾਂ ਮੋਤੀਆਂ ਵਾਂਗ ਚਿਣੀਆਂ ਪਈਆਂ ਸਨ। ਕੋਈ ਵਿਰਲ ਤੱਕ ਨਹੀਂ ਸੀ ਪਈ। ਹੱਥ ਪੈਰ ਸਨ ਕਿ ਅਜੇ ਜਵਾਨਾਂ ਵਰਗੀ ਹਿੰਮਤ ਸੀ। ਪਰ ਅੱਜ ਉਹਨੂੰ ਲੱਗ ਰਿਹਾ ਸੀ ਜਿਵੇਂ ਉਹਦਾ ਸਾਹ ਸੱਤ ਕਿਸੇ ਨੇ ਅੰਦਰੋਂ ਬੁੱਕਾਂ ਭਰ-ਭਰ ਪੀ ਲਿਆ ਹੋਵੇ। ਇੱਕ ਵਾਰ ਉਹਨੂੰ ਆਪਣੇ ਆਪ ਉੱਤੇ ਗੁੱਸਾ ਵੀ ਆਇਆ ਕਿ ਉਹ ਸੱਥ ਵਿੱਚ ਚੁੱਪ ਕਰਕੇ ਹੀ ਸਭ ਕੁਝ ਸਹਿ ਗਿਆ ਸੀ। ਕਿਉਂ ਉਹਨੇ ਸੰਗੂ ਦੀ ਸੰਘੀ ਕਿਉਂ ਨਹੀਂ ਦੱਬੀ? ਪਰ ਝੱਟ ਹੀ ਉਹ ਆਪ ਠੰਡਾ ਹੋ ਗਿਆ। ਹੁਣ ਤਾਂ ਜ਼ਮਾਨਾ ਬਦਲ ਗਿਆ ਸੀ। ਹੱਥ ਚੁੱਕਿਆਂ ਮੂਹਰੋਂ ਹੋਰ ਕੋਈ ਪਵਾੜਾ ਪੈ ਜਾਣਾ ਸੀ। ਹੁਣ ਇਹ ਕੰਮੀ-ਕਮੀਣ ਅੱਗੇ ਵਾਲੇ ਕਿੱਥੇ ਸਨ? ਸਾਲੇ ਗੱਲ ਤੋਂ ਬਿਨਾਂ ਹੀ ਗਲ ਨੂੰ ਆਉਂਦੇ ਨੇ। ਉਹ ਨਿਮੋਝੂਣਾ ਹੋਇਆ ਪਲੰਘ ਉੱਤੇ ਪਿਆ ਸੀ ਕਿ ਘਰੀਂ ਗੇੜਾ ਕੱਢ ਕੇ ਦੁਬਾਰਾ ਆ ਜੁੜੇ ਸ਼ਤਰੰਜ ਦੇ ਖਿਡਾਰੀਆਂ ਨੇ ਉਹਨੂੰ ਸੱਦਣ ਲਈ ਇੱਕ ਮੁੰਡਾ ਭੇਜ ਦਿੱਤਾ। ਉਹਦਾ ਚਿੱਤ ਕੀਤਾ ਕਿ ਨਾਂਹ ਕਹਿ ਦੇਵੇ, ਬੱਸ ਪਲੰਘ ਉੱਤੇ ਲੰਮਾ ਪਿਆ ਰਹੇ। ਪਰ ਉਹਨੇ ਸੋਚਿਆ, ਲੋਕ ਹੱਸਣਗੇ ਕਿ ਰੋਟੀ ਵਾਲੀ ਗੱਲ ਦੀ ਸ਼ਰਮ ਮੰਨ ਗਿਆ, ਸਗੋਂ ਕਿਸੇ ਨੂੰ ਸਿਰ ਨਹੀਂ ਹੋਣ ਦੇਣਾ ਚਾਹੀਦਾ। ਉਹਨੇ ਆਪਣੇ ਆਪ ਨੂੰ ਸਮਝਾਇਆ ਅਤੇ ਮੁੰਡੇ ਨੂੰ "ਚੱਲ ਕਾਕਾ, ਮੈਂ ਆਇਆ" ਆਖ ਕੇ ਮੋੜ ਦਿੱਤਾ। ਉਹ ਸੱਥ ਜਾਣ ਲਈ ਪਲੰਘ ਤੋਂ ਖੜ੍ਹਾ ਹੋਇਆ। ਉਹਨੂੰ ਲੱਗਿਆ ਜਿਵੇਂ ਪਾਣੀ ਝਾਰੇ ਨਾਲ ਕਈ ਹਫ਼ਤੇ ਮੰਜੇ ਉੱਤੇ ਡਿੱਗੇ ਰਹਿਣ ਪਿੱਛੋਂ ਉਹ ਉੱਡਿਆ ਹੋਵੇ। ਉਹ ਸੱਥ ਜਾਣ ਲਈ ਪਲੰਘ ਤੋਂ ਖੜ੍ਹਾ ਹੋਇਆ। ਉਹਨੂੰ ਲੱਗਿਆ ਜਿਵੇਂ ਪਾਣੀ ਝਾਰੇ ਨਾਲ ਕਈ ਹਫ਼ਤੇ ਮੰਜੇ ਉੱਤੇ ਡਿੱਗੇ ਰਹਿਣ ਪਿੱਛੋਂ ਉੱਠਿਆ ਹੋਵੇ। ਅਗਾਂਹ ਹੋ ਕੇ ਉਹਨੇ ਕਿੱਲੀ ਉੱਤੇ ਟੰਗੀ ਪਈ ਖੂੰਡੀ ਲਾਹੀ। ਇਹ ਖੂੰਡੀ ਪਹਿਲਾਂ ਉਹ ਕਿਤੇ ਆਉਣ-ਜਾਣ ਲਈ ਸ਼ੌਕੀਨੀ ਵਜੋਂ ਫੜਿਆ ਕਰਦਾ ਸੀ। ਹੁਣ ਉਹਨੇ ਮਹਿਸੂਸ ਕੀਤਾ ਕਿ ਇਹ ਸ਼ੌਕੀਨੀ ਦੀ ਥਾਂ ਹਰ ਰੋਜ਼ ਆਸਰਾ ਬਣਾ ਕੇ ਫੜਨੀ ਪਿਆ ਕਰੇਗੀ। ਖੂੰਡੀ ਦੀ ਮੁੱਠ ਉੱਤੇ ਉਹਨੇ ਕਸਵਾਂ ਹੱਥ ਪਾ ਲਿਆ। ਅੱਜ ਉਹ ਬੁੜ੍ਹਾ ਹੋ ਗਿਆ ਸੀ।
ਚੁਬਾਰੇ ਦੀਆਂ ਪੌੜੀਆਂ ਉਤਰਦਿਆਂ ਉਹਨੂੰ ਜਾਪਿਆ ਕਿ ਸੰਗੂ ਨੇ ਉਹਦੀ ਬਣੀ ਬਣਾਈ ਸਰਦਾਰੀ ਦਾ ਰੇਸ਼ਮ ਲਾਹ ਕੇ ਬੇਪੱਤੀ ਦੇ ਬੋਰੇ ਦਾ ਖੁਰਦਰਾ ਪੱਲੜ ਉਹਦੀ ਦੇਹ ਉੱਤੇ ਘਸਾ ਦਿੱਤਾ ਹੈ ਤੇ ਉਹਦੇ ਪਿੰਡੇ ਉੱਤੇ ਅਨੇਕਾਂ ਕੀੜੀਆਂ ਦੀ ਜਲੂਣ ਹੋਣ ਲੱਗੀ ਹੈ। ਕਹਾਣੀ ਸੁਣਨ ਲਈ ਧੰਨਵਾਦ ਜੀ। ਅਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।